ਮੀਰੀ ਪੀਰੀ ਦਾ ਸਿਧਾਂਤ ਹੈ, ਗੁਰੂ ਮਹਾਰਾਜ ਨੇ ਸਾਨੂੰ ਦਿੱਤਾ। ਤੁਸੀਂ ਦੇਖਿਆ ਇਹ ਧਾਰਮਿਕ ਤੌਰ ਤੇ ਜਥੇਬੰਦੀ ਸ਼ੁਰੂ ਹੋਈ ਸੀ, ਪਰ ਹਾਲਾਤਾਂ ਨੇ ਉਹਨੂੰ ਰਾਜਨੀਤਿਕ ਪਾਸੇ ਲੈ ਆਂਦਾ। ਅੰਮ੍ਰਿਤਪਾਲ ਨਾਲ ਵਰਤਾਰਾ ਵਾਪਰਿਆ, ਉਹ ਕੋਈ ਧਾਰਮਿਕ ਕੰਮ ਕਰ ਰਿਹਾ ਸੀ, ਆਪਣੀ ਕੌਮ ਨੂੰ ਇਕੱਠਾ ਕਰ ਰਿਹਾ ਸੀ, ਗੁਰੂ ਨਾਲ ਜੋੜ ਰਿਹਾ ਸੀ, ਤੇ ਉਹਦੇ ਖਿਲਾਫ ਝੂਠਾ ਪ੍ਰੋਪੇਗੈਂਡਾ ਕਰਕੇ ਜਾਂ ਇਹੋ ਜਿਹੀਆਂ ਚੀਜ਼ਾਂ ਕਰਕੇ ਉਹਨਾਂ ਨੂੰ ਇਹ ਡਿਬਰੂਗੜ੍ਹ ਜੇਲ੍ਹ 'ਚ NSA ਵਰਗੇ ਜਿਹੜੇ ਕਾਲੇ ਕਾਨੂੰਨ ਲਾ ਕੇ ਉਹਨਾਂ ਨੂੰ ਉੱਥੇ ਉਹਨਾਂ ਦੇ ਸਾਥੀਆਂ ਨੂੰ ਪਹੁੰਚਾਇਆ ਗਿਆ।
ਮੁੱਖ ਸੇਵਾਦਾਰ, ਜਿਹੜੇ ਸੇਵਾਦਾਰ ਤੁਸੀਂ ਲਾਏ ਆ, ਸਾਰੇ ਹੀ ਨਵੇਂ ਚਿਹਰੇ ਲੱਗੇ ਆ, ਉਹਦੇ ਚ ਪੁਰਾਣਾ ਕੋਈ ਚਿਹਰਾ ਨਹੀਂ ਦਿਖਿਆ।
ਸਾਡੇ ਦਰਵਾਜ਼ੇ ਹਮੇਸ਼ਾ ਸਾਰਿਆਂ ਲਈ ਖੁੱਲ੍ਹੇ ਆ। ਅਸੀਂ ਤੇ ਚਾਹੁੰਦੇ ਆ ਕਿ ਜਿਹੜੇ ਵੀ ਕੋਈ ਪੰਜਾਬ ਪੰਥ ਦਾ ਭਲਾ ਚਾਹੁੰਦੇ ਆ ਤੇ ਜਿਨ੍ਹਾਂ ਦਾ ਕੋਈ ਵਧੀਆ ਪੰਥ 'ਚ ਉਹਨਾਂ ਦੀ ਚੰਗੀ ਹੋਵੇ ਸਾਖ, ਤੇ ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣ ਵਾਸਤੇ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਜੱਲੂਪੁਰ ਖੈੜਾ ਪਿੰਡ ਦੇ ਵਿੱਚ ਆ। ਜੱਲੂਪੁਰ ਖੈੜਾ ਸੁਰਖੀਆਂ ਦੇ ਵਿੱਚ ਆਇਆ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਪਿੰਡ ਚ ਆਉਂਦੇ ਆ ਤੇ ਇਸੇ ਗੁਰਦੁਆਰਾ ਸਾਹਿਬ 'ਚ ਉਹਨਾਂ ਮੀਟਿੰਗਾਂ ਕੀਤੀਆਂ, ਮੀਟਿੰਗਾਂ ਵੀ ਕੀਤੀਆਂ, ਮੀਡੀਆ ਨੂੰ ਮੁਖਾਤਬ ਵੀ ਹੋਏ। ਉਦੋਂ ਕੇਂਦਰ ਬਿੰਦੂ ਸੀ ਧਾਰਮਿਕ, ਹੁਣ ਕੇਂਦਰ ਬਿੰਦੂ ਰਾਜਸੀ ਬਣ ਗਿਆ, ਸਿਆਸਤ ਬਣ ਗਿਆ ਤੇ ਉਹ ਵੀ ਇਸ ਗੁਰਦੁਆਰਾ ਸਾਹਿਬ ਤੋਂ ਸਟਾਰਟ ਹੋਇਆ। ਪਲੇਠੀ ਮੀਟਿੰਗ ਜ਼ਰੂਰ ਅੰਮ੍ਰਿਤਸਰ 'ਚ ਹੋਈ ਆ, ਪਰ ਦੂਸਰੀ ਮੀਟਿੰਗ ਅੱਜ ਇੱਥੇ ਹੋਈ ਆ। ਛੋਟੀਆਂ-ਮੋਟੀਆਂ ਮੀਟਿੰਗਾਂ ਹੋਈਆਂ ਹੋਣਗੀਆਂ। ਮੁਕਤਸਰ ਸਾਹਿਬ ਦੀ ਕਾਨਫਰੰਸ ਤੋਂ ਬਾਅਦ ਦੇ ਵਿੱਚ ਹੋ ਸਕਦਾ ਕਈ ਮੀਟਿੰਗਾਂ ਹੋਣਗੀਆਂ, ਪਰ ਪਲੇਠੀ ਮੀਟਿੰਗ ਅੰਮ੍ਰਿਤਸਰ ਦੇ ਭਾਈ ਗੁਰਦਾਸ ਹਾਲ 'ਚ ਹੁੰਦੀ ਆ। ਦੂਜੀ ਮੀਟਿੰਗ ਜਿਹੜੀ ਸਿਆਸੀ ਧਿਰ ਦੀ ਆ, ਖਾਸ ਕਰਕੇ Akali Dal Waris Punjab De, ਜਿਹੜੀ ਕਿ ਪਾਰਟੀ ਨਵੀਂ ਬਣੀ ਆ, ਉਹਦੀ ਉਸੇ ਗੁਰੂ ਘਰ ਦੇ ਵਿੱਚ ਜਿੱਥੇ ਅੰਮ੍ਰਿਤਪਾਲ ਸਿੰਘ ਬੈਠਦਾ ਸੀ, ਜਿੱਥੇ ਲੋਕ ਆਉਂਦੇ ਸੀ, ਮਿਲਦੇ ਸੀ ਉਹਨੂੰ। ਡਿਬਰੂਗੜ੍ਹ ਜਾਣ ਤੋਂ ਬਾਅਦ ਦੇ ਵਿੱਚ ਜ਼ਰੂਰ ਖਲਾਅ ਪੈਦਾ ਹੋਇਆ, ਪਰ ਉਹੋ ਹੀ ਵਾਰਸ ਪੰਜਾਬ ਦੇ ਜਥੇਬੰਦੀ ਇੱਕ ਰਾਜਨੀਤਿਕ ਸਫ਼ਰ ਸਟਾਰਟ ਕਰਨ ਜਾ ਰਹੀ ਆ। ਜਿਹੜੀ ਜਥੇਬੰਦੀ ਬਣੀ ਸੀ ਉਹ ਰਾਜਨੀਤੀ ਦੇ ਵਿੱਚ ਆ ਚੁੱਕੀ ਆ, ਨਾਲ ਜੁੜਿਆ ਅਕਾਲੀ ਦਲ। ਅਕਾਲੀ ਦਲ ਕਹਿੰਦੇ ਖੇਤਰੀ ਪਾਰਟੀ ਹੋਊਗੀ। ਬਾਪੂ ਜੀ ਸਾਡੇ ਨਾਲ ਆ, ਗੱਲਬਾਤ ਕਰਦੇ ਆ। ਅੱਜ ਜ਼ਿੰਮੇਵਾਰੀਆਂ ਸੌਂਪੀਆਂ ਵਾ ਇਸੇ ਹੀ ਗੁਰੂ ਘਰ ਤੋਂ ਪੰਜ ਸ਼ਹਿਰੀਆਂ ਨੂੰ ਤੇ ਪੰਜ ਦਿਹਾਤੀ ਜਿਹੜੇ ਕਿ ਲੋਕਾਂ ਦੇ ਵਿੱਚ ਵਿਚਰਨਗੇ, ਉਹਨਾਂ ਨੂੰ ਜ਼ਿੰਮੇਵਾਰੀਆਂ ਸੌਂਪੀਆਂ ਵਾ। ਕਿਹੋ ਜਿਹੀਆਂ ਜ਼ਿੰਮੇਵਾਰੀਆਂ ਹੋਣਗੀਆਂ, ਕਿਵੇਂ ਪਿੰਡਾਂ 'ਚ ਪ੍ਰਚਾਰ ਹੋਊਗਾ, ਉਹਦੇ ਵਾਸਤੇ ਗੱਲਬਾਤ ਕਰਦੇ ਹਾਂ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਕੇਂਦਰ ਬਿੰਦੂ ਸਿਆਸਤ ਦਾ ਇਹ ਹੋਊਗਾ ਕਿ ਅੰਮ੍ਰਿਤਸਰ ਹੋਊਗਾ, ਇਹ ਸਟਾਰਟ ਆਪਾਂ ਇੱਥੋਂ ਹੀ ਕਰ ਲਈਏ।
ਇਹ ਜੀ ਅਸੀਂ ਸਾਡਾ ਵੱਡਾ ਤੇਰਾ ਦਰਬਾਰ ਸੱਚਾ ਤੋਂ ਤਖਤ, ਸਾਡਾ ਕੇਂਦਰ ਬਿੰਦੂ ਤੇ ਅਕਾਲ ਤਖਤ ਹੀ ਹੈ ਜੀ।
ਅਕਾਲ ਤਖਤ ਸਾਹਿਬ ਤੋਂ ਚੱਲੂਗੀ ਪਾਰਟੀ?
ਨਹੀਂ, ਪਾਰਟੀ ਉਹਨਾਂ ਦੇ ਸਿਧਾਂਤਾਂ ਤੇ ਚੱਲੂਗੀ, ਤੇ ਸਿਧਾਂਤਾਂ ਤੇ ਚੱਲੂਗੀ, ਲੇਕਿਨ ਉਹ ਅਸੀਂ ਜਿਹੜਾ ਸਾਡਾ ਮੇਨ ਅਸੀਂ ਸੋਚ ਰਹੇ ਹਾਂ ਕਿ ਜੋ ਸਾਡਾ ਪਹਿਲਾ ਅਕਾਲੀ ਦਲ ਦੀ ਜਿਹੜੀ ਵਿਰਾਸਤ ਸੀ ਉਹ ਅੰਮ੍ਰਿਤਸਰ ਤੋਂ ਸ਼ੁਰੂ ਚੱਲਦੀ ਸੀ, ਤੇ ਅਸੀਂ ਵੀ ਉਹਦਾ ਜਿਹੜਾ ਪਾਰਟੀ ਦਾ ਹੈੱਡ ਆਫਿਸ ਆ ਜਾਂ ਮੁੱਖ ਦਫ਼ਤਰ ਆ, ਦਫ਼ਤਰ ਅੰਮ੍ਰਿਤਸਰ 'ਚ ਹੀ ਅਸੀਂ ਰੱਖਾਂਗੇ। ਤੇ ਫਾਰ the time ਅਸੀਂ ਕੁਛ ਟਾਈਮ ਲਈ ਇੱਥੋਂ ਅਜੇ ਜਿੰਨਾ ਚਿਰ ਉੱਥੇ ਉਹ ਸਾਰੇ ਪ੍ਰਬੰਧ ਨਹੀਂ ਹੋ ਜਾਂਦੇ, ਓਨਾ ਚਿਰ ਅਸੀਂ ਟੈਂਪਰੇਰੀ ਇੱਥੋਂ ਚਲਾਵਾਂਗੇ। ਤੇ ਬਾਕੀ ਇਹ ਜਿਹੜਾ ਇਹ ਮੀਰੀ ਪੀਰੀ ਦਾ ਸਿਧਾਂਤ ਹੈ, ਗੁਰੂ ਮਹਾਰਾਜ ਨੇ ਸਾਨੂੰ ਦਿੱਤਾ। ਤੁਸੀਂ ਦੇਖਿਆ ਇਹ ਧਾਰਮਿਕ ਤੌਰ ਤੇ ਜਥੇਬੰਦੀ ਸ਼ੁਰੂ ਹੋਈ ਸੀ, ਪਰ ਹਾਲਾਤਾਂ ਨੇ ਉਹਨੂੰ ਰਾਜਨੀਤਿਕ ਪਾਸੇ ਲੈ ਆਂਦਾ। ਤੇ ਹੁਣ ਇਹ ਜਿਹੜੀ ਸੰਗਤਾਂ ਦੀ ਪੁਰਜ਼ੋਰ ਮੰਗ ਸੀ ਕਿ ਆਪਾਂ ਨੂੰ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਦੋਵਾਂ ਨੂੰ, ਸਾਡਾ ਜੋ ਮੀਰੀ ਪੀਰੀ ਸਿਧਾਂਤ, ਧਰਮ ਤੇ ਰਾਜਨੀਤੀ ਇਕੱਠੀ ਆ, ਅਸੀਂ ਉਹਨੂੰ ਲੈ ਕੇ ਅੱਗੇ ਚੱਲੀਏ ਤੇ ਆਪਾਂ ਧਰਮ 'ਚ ਵੀ ਪਰਪੱਕਤਾ ਆਵੇ ਤੇ ਸਾਡੇ ਧਰਮ ਦੇ ਧਾਰਮਿਕ ਤੌਰ ਤੇ ਵੀ ਸਾਡੀ ਕੌਮ ਕਾਫੀ ਜਿਹੜਾ ਅਵੇਸਲੀ ਹੋ ਚੁੱਕੀ ਆ, ਅਸੀਂ ਪੱਕੇ ਧਰਮੀ ਵੀ ਨਹੀਂ ਰਹਿ ਸਕੇ ਤੇ ਸਾਡੀ ਜਿਹੜੀ ਨੌਜਵਾਨੀ ਆ ਕਿ ਉਹ ਆਪਣੇ ਧਰਮ ਤੋਂ ਕਾਫੀ ਉਹਨਾਂ ਦਾ ਦੂਰੀ ਵੱਧ ਚੁੱਕੀ ਆ। ਤੇ ਇਸ ਕਰਕੇ ਅਸੀਂ ਦੁਬਾਰਾ ਸੋਚਦੇ ਹਾਂ ਕਿ ਜੋ ਖਾਲਸਾ ਵਹੀਰ ਦਾ ਜੋ ਮੁੱਖ ਏਜੰਡਾ ਸੀ ਕਿ ਆਪਣੀ ਨੌਜਵਾਨੀ ਨੂੰ, ਆਪਣੇ ਸਿੱਖ ਸੰਗਤਾਂ ਨੂੰ ਦੁਬਾਰਾ ਆਪਣੇ ਗੁਰੂ ਨਾਲ ਇੱਕ ਪਰਪੱਕਤਾ ਨਾਲ, ਦ੍ਰਿੜਤਾ ਨਾਲ ਜੋੜਨ ਦੀ ਜਿਹੜੀ ਸੀ ਮੁਹਿੰਮ ਸੀ, ਉਹਨੂੰ ਵੀ ਅਸੀਂ ਅੱਗੇ ਲੈ ਕੇ ਜਾਵਾਂਗੇ। ਤੇ ਦੂਸਰਾ ਅਸੀਂ ਰਾਜਨੀਤਿਕ ਤੌਰ ਤੇ ਜੋ ਸਾਡਾ ਮੀਰੀ ਪੀਰੀ ਦਾ ਸਿਧਾਂਤ ਆ, ਉਹ ਧਰਮ ਦੇ ਰਹਿਤ ਰਹਿ ਕੇ, ਧਰਮ ਦਾ ਕੁੰਡਾ ਉੱਪਰ ਰੱਖ ਕੇ ਰਾਜਨੀਤੀ ਜਿਹੜੀ ਆ, ਜੋ ਸਾਨੂੰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ, ਅਸੀਂ ਉਹਦੇ ਅਨੁਸਾਰ ਇਹ
ਧਾਰਮਿਕ ਸਫ਼ਰ ਦੇ ਨਾਲ ਨਾਲ ਰਾਜਨੀਤੀ ਵਾਲੇ ਪਾਸੇ ਆਏ ਹੋ, ਕਿਵੇਂ ਮੋੜਾ ਕਿਵੇਂ ਦਾ ਲੱਗਿਆ ਤੁਹਾਨੂੰ? ਕਿਉਂਕਿ ਇੱਕਦਮ ਮੋੜ ਆਏ, ਇੱਕ ਪਾਸੇ ਧਾਰਮਿਕ ਗਤੀਵਿਧੀਆਂ ਸੀ ਤੁਹਾਡੀਆਂ ਅਜੇ ਤੱਕ ਦੀਆਂ, ਅਚਾਨਕ ਮੁਕਤਸਰ ਸਾਹਿਬ ਦੀ ਧਰਤੀ ਤੋਂ ਐਲਾਨ ਹੁੰਦਾ ਵਾ ਤੇ ਰਾਜਨੀਤੀ ਸਟਾਰਟ ਹੋ ਜਾਂਦੀ।
ਨਹੀਂ, ਇਹ ਤੇ ਜੀ ਜਦੋਂ ਇਹ ਆਪਾਂ ਇਹ ਇਨਸਾਫ ਵਾਸਤੇ ਸਾਲ ਡੇਢ ਸਾਲ ਤੋਂ ਜੋ ਵੀ ਧੱਕਾ ਹੋਇਆ ਪੰਜਾਬ ਦੇ ਲੋਕਾਂ ਨਾਲ ਹੋ ਰਿਹਾ, ਪਹਿਲਾਂ ਤੋਂ ਸਾਡੇ ਬੰਦੀ ਸਿੰਘ ਇੰਨੇ ਚਿਰ ਤੋਂ ਉਹ ਆਪਣੀਆਂ ਦੁੱਗਣੀਆਂ ਦੁੱਗਣੀਆਂ, ਤਿੱਗਣੀਆਂ ਤਿੱਗਣੀਆਂ ਸਜ਼ਾਵਾਂ ਕੱਟਣ ਤੋਂ ਬਾਅਦ 'ਚ ਵੀ ਨਹੀਂ ਹੋ ਰਿਹਾ। ਉਦੋਂ ਬਾਅਦ ਜੋ ਅੰਮ੍ਰਿਤਪਾਲ ਨਾਲ ਵਰਤਾਰਾ ਵਾਪਰਿਆ, ਉਹ ਕੋਈ ਧਾਰਮਿਕ ਕੰਮ ਕਰ ਰਿਹਾ ਸੀ, ਆਪਣੀ ਕੌਮ ਨੂੰ ਇਕੱਠਾ ਕਰ ਰਿਹਾ ਸੀ, ਗੁਰੂ ਨਾਲ ਜੋੜ ਰਿਹਾ ਸੀ ਤੇ ਉਹਦੇ ਖਿਲਾਫ ਝੂਠਾ ਪ੍ਰੋਪੇਗੈਂਡਾ ਕਰਕੇ ਜਾਂ ਇਹੋ ਜਿਹੀਆਂ ਚੀਜ਼ਾਂ ਕਰਕੇ ਉਹਨਾਂ ਨੂੰ ਇਹ ਡਿਬਰੂਗੜ੍ਹ ਜੇਲ੍ਹ 'ਚ NSA ਵਰਗੇ ਜਿਹੜੇ ਕਾਲੇ ਕਾਨੂੰਨ ਲਾ ਕੇ ਉਹਨਾਂ ਨੂੰ ਉੱਥੇ ਉਹਨਾਂ ਦੇ ਸਾਥੀਆਂ ਨੂੰ ਪਹੁੰਚਾਇਆ ਗਿਆ। ਤੇ ਉਹ ਤੋਂ ਬਾਅਦ 'ਚ ਜੋ ਅਸੀਂ ਜੋ ਕਾਨੂੰਨੀ ਤੌਰ ਤੇ ਵੀ ਕਾਫੀ ਕੋਸ਼ਿਸ਼ ਕੀਤੀ ਜਾਂ ਕੋਈ ਰਾਜਨੀਤਿਕ ਆਪਣਾ ਮੋਰਚਾ ਲਾ ਕੇ ਵੀ ਅਸੀਂ ਇਸ ਕੋਸ਼ਿਸ਼ ਕੀਤੀ ਕਿ ਕਿਸ ਤਰੀਕੇ ਨਾਲ ਕੁਛ ਸਾਨੂੰ ਇਨਸਾਫ ਮਿਲ ਸਕੇ, ਪਰ ਉਹ ਚੀਜ਼ ਹੈ ਕਿ ਉਹਦੇ ਵਿੱਚ ਹੀ ਸਾਨੂੰ ਸੰਗਤਾਂ ਦਾ ਜਿਹੜਾ ਇਹ ਇੱਕ ਉਹ ਕਹਿੰਦੇ ਸੀ ਕਿ ਆਪਾਂ ਨੂੰ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਇੱਕ ਇਲੈਕਸ਼ਨ ਲੜਾਉਣੀ ਚਾਹੀਦੀ ਹੈ। ਉਹ ਤੇ ਕਾਫੀ ਮੰਨ ਨਹੀਂ ਰਹੇ ਸੀ, ਜਿੱਦਾਂ ਤੁਹਾਨੂੰ ਪਹਿਲਾਂ ਵੀ ਪਤਾ। ਤੇ ਫਿਰ ਚਲੋ ਜਦੋਂ ਸੰਗਤਾਂ ਦੇ ਹੁਕਮ ਨਾਲ ਉਹ ਇਸ ਪਾਸੇ ਨੂੰ ਆਏ ਤੇ ਉਦੋਂ ਸੰਗਤਾਂ ਨੇ ਬਹੁਤ ਵੱਡਾ ਉਹਨਾਂ ਨੂੰ ਸਹਿਯੋਗ ਦਿੱਤਾ ਤੇ ਇੱਕ ਲੋਕਾਂ ਨੂੰ ਵੀ ਇਹ ਲੱਗਾ ਕਿ ਅਸੀਂ ਜੇ ਇਸ ਮੁਹਿੰਮ ਨੂੰ ਅੱਗੇ ਵਧਾਈਏ ਕਿ ਰਾਜਨੀਤਿਕ ਤੌਰ ਤੇ ਵੀ ਅਸੀਂ ਜਿਹੜੀ ਪੰਜਾਬ ਦੀ ਵਾਗਡੋਰ ਹੈ ਪੰਜਾਬ ਦੇ ਲੋਕਾਂ ਦੇ ਹੱਥ 'ਚ ਹੋਵੇ ਤੇ ਜੋ ਪੰਜਾਬ ਦੇ ਹਾਲਾਤ ਆ ਜਾਂ ਪੰਥ ਦੇ ਹਾਲਾਤ ਆ, ਉਹਨਾਂ ਤੋਂ ਆਪਾਂ ਜਿਹੜੇ ਕਿ ਪੰਥ ਨੂੰ ਔਰ ਪੰਜਾਬ ਨੂੰ ਕੱਢ ਸਕੀਏ।
ਅੱਜ ਪੰਜ ਪੰਜ ਸੇਵਾਦਾਰ ਦਿੱਤੇ ਆ ਤੁਸੀਂ, ਅੰਮ੍ਰਿਤਸਰ ਸ਼ਹਿਰ ਨੂੰ ਪੰਜ ਦਿੱਤੇ ਆ, ਪੰਜ ਦਿਹਾਤੀ ਨੂੰ ਦਿੱਤੇ ਆ, ਕੀ ਜ਼ਿੰਮੇਵਾਰੀਆਂ ਹੋਣਗੀਆਂ ਉਹਨਾਂ ਦੀਆਂ? ਸੇਵਾਦਾਰ ਲਫ਼ਜ਼ ਸੁਣਿਆ ਮੈਂ ਤੁਹਾਡੇ ਮੂੰਹੋਂ, ਮੈਂ ਤਾਂ ਪੁੱਛ ਰਿਹਾ। ਰਾਜਨੀਤਿਕ ਵੈਸੇ ਪ੍ਰਧਾਨਗੀਆਂ ਲੱਗਦੀਆਂ ਹੁੰਦੀਆਂ, ਰਾਜਨੀਤਿਕ ਹਮੇਸ਼ਾ ਇਹ ਪ੍ਰਧਾਨ ਸਾਹਿਬ ਆ ਜੀ, ਇਹ ਉਪ ਪ੍ਰਧਾਨ ਆ ਜੀ, ਇਹ ਅਗਲੇ ਪਾਸੇ ਮੈਂਬਰ ਸਾਹਿਬਾਨ ਆ, ਤੁਸੀਂ ਸੇਵਾਦਾਰ ਕਹਿ ਰਹੇ ਹੋ ਬਾਰ-ਬਾਰ।
ਨਹੀਂ, ਇਹ ਤੇ ਦੇਖੋ ਜੀ, ਸਾਡਾ ਜਿਹੜਾ ਸਿੱਖੀ ਦਾ ਸਿਧਾਂਤ ਹੀ ਹੈ, ਇੱਥੇ ਸੇਵਾਦਾਰ ਹੀ ਸਭ ਤੋਂ ਵੱਡਾ ਜਿਹੜਾ ਕਿ ਵੱਡੀ ਪਦਵੀ ਆ।
ਹੈਂ, ਗੁਰੂਆਂ ਦੇ ਟਾਈਮ ਤੇ ਵੀ ਜਿਹੜੇ ਸਾਡੇ ਸੀ, ਉਦੋਂ ਬਾਅਦ 'ਚ ਵੀ ਸਾਡੇ ਜਿਹੜੇ ਵੱਡੇ ਵਡੇਰੇ ਸੀਗੇ, ਨਵਾਬ ਕਪੂਰ ਸਿੰਘ ਵਰਗੇ, ਉਹ ਆਪਣੇ ਆਪ ਨੂੰ ਨਵਾਬੀ ਦੇ ਨਾਲ ਨਾਲ ਸੇਵਾਦਾਰ ਹੋਣਾ ਵੱਡਾ ਮਾਣ ਮਹਿਸੂਸ ਕਰਦੇ ਸੀ। ਇਸ ਕਰਕੇ ਸਾਡੇ 'ਚ ਜਿਹੜੀਆਂ ਪ੍ਰਧਾਨਗੀਆਂ, ਇਹੋ ਜਿਹੀਆਂ ਚੌਧਰਾਂ ਆ ਗਈਆਂ, ਮੇਰਾ ਖਿਆਲ ਸਾਡੀ ਕੌਮ ਦਾ ਉਹਨੇ ਵੀ ਬਹੁਤ ਵੱਡਾ ਘਾਣ ਕੀਤਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਰੇ ਜਣੇ ਸੇਵਾਦਾਰ ਹੋ ਕੇ ਵਿਚਰੀਏ ਤੇ ਇੱਕ ਤੇ ਅਸੀਂ ਗੁਰੂ ਆਸ਼ੇ ਅਨੁਸਾਰ ਉਹਦੀ ਭੈ ਭਾਵਨੀ 'ਚ ਰਹੀਏ ਹਮੇਸ਼ਾ, ਅਸੀਂ ਆਪਣੀ ਕੌਮ ਨਾਲ ਵਫਾਦਾਰੀ ਨਿਭਾ ਸਕੀਏ। ਉਹਨਾਂ ਦੇ ਚਰਨਾਂ 'ਚ ਅਰਦਾਸ ਹੈ। ਤੇ ਇਹਨਾਂ ਨੂੰ ਸਾਰੇ ਜਿਹੜੇ ਅਹੁਦੇਦਾਰ ਅੱਜ ਵੀ ਅਸੀਂ ਲਾਏ, ਉਹਨਾਂ ਨੂੰ ਵੀ ਅਸੀਂ ਅੱਜ ਵੀ ਬੇਨਤੀ ਕੀਤੀ ਆ ਕਿ ਆਪਾਂ ਇਹ ਦੂਜੀਆਂ ਪਾਰਟੀਆਂ ਵਾਂਗੂ ਰਾਜਨੀਤੀ ਨਹੀਂ ਕਰਨੀ। ਆਪਾਂ ਇੱਕ ਸੇਵਾਦਾਰ ਦੇ ਤੌਰ ਤੇ ਆਪਣੀ ਕੌਮ ਨੂੰ ਚੜ੍ਹਦੀ ਕਲਾ ਵਿੱਚ ਲਿਜਾਣ ਵਾਸਤੇ, ਆਪਣੇ ਪੰਜਾਬ ਨੂੰ ਇਹਨਾਂ ਹਾਲਾਤਾਂ 'ਚੋਂ ਕੱਢਣ ਵਾਸਤੇ ਆਪਾਂ ਅੱਗੇ ਆਏ ਹਾਂ, ਨਾ ਕਿ ਆਪਾਂ ਕੋਈ ਪ੍ਰਧਾਨ ਬਣਨ ਵਾਸਤੇ ਜਾਂ ਕੋਈ ਮੰਤਰੀ ਬਣਨ ਵਾਸਤੇ ਇੱਥੇ ਆ ਰਹੇ ਹਾਂ। ਆਪਾਂ ਇਹ ਇਸ ਕਰਕੇ ਆਪਾਂ ਸਾਰੇ ਜਣੇ ਰਲ ਮਿਲ ਕੇ ਤਕੜੇ ਹੋ ਕੇ ਹੰਭਲਾ ਮਾਰੀਏ ਕਿ ਆਪਣੇ ਜੋ ਜੋ ਸਾਡੇ ਹਾਲਾਤ ਦਿਨ ਬ ਦਿਨ, ਸਾਡੇ ਕੋਲ ਜੋ ਸਾਡਾ ਅਧਿਕਾਰ ਦਿਨ ਬ ਦਿਨ ਖੋਹੇ ਜਾ ਰਹੇ ਆ, ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਜੇ ਸੇਵਾ ਦੇ ਤੌਰ ਤੇ ਆਪਾਂ ਆਪਸੀ ਈਰਖਾ, ਵੈਰ ਵਿਰੋਧ ਛੱਡ ਕੇ ਸਾਡਾ ਇੱਕ ਮਕਸਦ ਹੋਣਾ ਚਾਹੀਦਾ, ਸਾਡੀ ਕੌਮ ਨੂੰ ਅਸੀਂ, ਪੰਥ ਨੂੰ ਔਰ ਪੰਜਾਬ ਨੂੰ ਅਸੀਂ ਚੜ੍ਹਦੀ ਕਲਾ 'ਚ ਲੈ ਕੇ ਜਾਣਾ। ਤੇ ਤਾਂ ਹੀ ਹੋ ਸਕਦਾ ਕਿ ਜੇ ਅਸੀਂ ਆਪਣੇ ਅੰਦਰ ਸਿਦਕ, ਸਬਰ, ਸਾਰੀਆਂ ਚੀਜ਼ਾਂ, ਗੁਰੂ ਦਾ ਉਹ ਓਟ ਆਸਰੇ, ਜੋ ਗੁਰੂ ਨੇ ਸਾਨੂੰ ਮਰਿਆਦਾ ਦੱਸੀ, ਉਹਦੇ ਅਨੁਸਾਰ ਸਾਡਾ ਜੀਵਨ ਵੀ ਉੱਦਾਂ ਦਾ ਹੋਵੇ।
ਮੁੱਖ ਸੇਵਾਦਾਰ, ਜਿਹੜੇ ਸੇਵਾਦਾਰ ਤੁਸੀਂ ਲਾਏ ਆ, ਸਾਰੇ ਹੀ ਨਵੇਂ ਚਿਹਰੇ ਲੱਗੇ ਆ, ਉਹਦੇ 'ਚ ਪੁਰਾਣਾ ਕੋਈ ਚਿਹਰਾ ਨਹੀਂ ਦਿਖਿਆ। ਜ਼ਿੰਮੇਵਾਰੀਆਂ ਦੱਸੀਆਂ ਗਈਆਂ ਉਹਨਾਂ ਨੂੰ? ਕੋਈ ਮੀਟਿੰਗਾਂ ਹੋਈਆਂ ਉਹਨਾਂ ਦੀਆਂ ਕਿ ਵੱਡੀਆਂ ਜ਼ਿੰਮੇਵਾਰੀਆਂ ਮਿਲਣੀਆਂ ਤੁਹਾਨੂੰ ਹੁਣ? ਕਿਉਂਕਿ ਮੁੱਖ ਸੇਵਾਦਾਰ ਦੇ ਨਾਲ ਇੱਕ ਦੋ ਚਿਹਰੇ ਆ ਸ਼ਾਇਦ ਉਹ ਸਟੇਜਾਂ ਤੇ ਵੇਖੇ ਜਾ ਸਕਦੇ ਆ, ਬਾਕੀ ਬਹੁਤਾਤ ਚਿਹਰੇ ਜਿਹੜੇ ਉਹ ਬਿਲਕੁਲ ਨਵੇਂ ਚਿਹਰੇ ਆ।
ਨਹੀਂ, ਇਹ ਚੀਜ਼ ਹੈ ਕਿ ਇਹ ਕਾਫੀ ਦੇਰ ਤੋਂ ਸਾਡੇ ਨਾਲ ਵਿਚਰਦੀਆਂ, ਇਹਨਾਂ ਨੇ ਕਾਫੀ ਸਾਡੇ ਨਾਲ ਲੈ ਕੇ ਆਪਣੀ ਕੌਮ ਦਾ ਦੁੱਖ ਦਰਦ ਇਹਨਾਂ ਦੇ ਹਿਰਦਿਆਂ 'ਚ ਅਸੀਂ ਦੇਖਿਆ ਤੇ ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਲਿਆਉਣ ਦੀ। ਪਰ ਫਿਰ ਵੀ ਜੇ ਕੋਈ, ਸਾਡੇ ਦਰਵਾਜ਼ੇ ਹਮੇਸ਼ਾ ਸਾਰਿਆਂ ਲਈ ਖੁੱਲ੍ਹੇ ਆ। ਅਸੀਂ ਤੇ ਚਾਹੁੰਦੇ ਹਾਂ ਕਿ ਜਿਹੜੇ ਵੀ ਕੋਈ ਪੰਜਾਬ ਪੰਥ ਦਾ ਭਲਾ ਚਾਹੁੰਦੇ ਆ ਤੇ ਜਿਨ੍ਹਾਂ ਦਾ ਕੋਈ ਵਧੀਆ ਪੰਥ 'ਚ ਉਹਨਾਂ ਦੀ ਚੰਗੀ ਹੋਵੇ ਸਾਖ, ਤੇ ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣ ਵਾਸਤੇ ਤਿਆਰ।
ਰਾਜਸੀ ਧਿਰਾਂ ਦੇ ਨਾਲ ਜਿਹੜੇ ਪਹਿਲੋਂ ਲੋਕ ਜੁੜੇ ਆ ਚੰਗੀ ਸਾਖ ਵਾਲੇ, ਉਹ ਜੇ ਤੁਹਾਡੇ ਲਾਉਣਾ ਚਾਹਣ ਤੇ ਕਿਵੇਂ welcome ਕਰੋਗੇ ਉਹਨਾਂ ਨੂੰ?
ਹਾਂ, ਨਹੀਂ, ਅਸੀਂ ਜਿਹੜੇ ਚੰਗੀ ਸਾਖ ਵਾਲੇ ਆ, ਜਿਹੜੇ ਵੀ ਪੰਜਾਬ ਦੇ ਪੰਥ ਦਾ ਭਲਾ ਚਾਹੁੰਦੇ ਆ, ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ। ਅਸੀਂ ਕਹਿੰਦੇ ਕਿ ਰਲ ਮਿਲ ਕੇ ਆਪਾਂ ਇਨ ਪੰਜਾਬ ਨੂੰ, ਪੰਥ ਨੂੰ ਇਸ ਹਾਲਾਤਾਂ ਚੋਂ ਕੱਢੀਏ।
ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਸੀ, ਹੁਣ ਪੱਪਲਪ੍ਰੀਤ ਸਿੰਘ ਦੇ ਮਾਮਾ ਜੀ ਮੌਜੂਦ ਆ, ਜਿਨ੍ਹਾਂ ਨੇ ਐਲਾਨ ਕੀਤਾ ਸੀ ਤੇ ਇੱਕ ਤੰਜ ਵੀ ਕੱਸਿਆ, ਇੱਕ ਅਕਾਲੀ ਦਲ ਦੇ ਲੀਡਰ ਦਾ ਨਾਮ ਲੈ ਕੇ ਤੰਜ ਕੱਸਿਆ ਕਿ ਵੇਖਿਓ ਕਿਤੇ ਉਹੋ ਜਿਹਾ ਕਿਰਦਾਰ ਨਾ ਬਣ ਜੇ ਤੁਹਾਡਾ। ਕਹਿੰਦੇ ਕਿ ਸੇਵਾਦਾਰ ਅਸੀਂ ਲਾਉਣ ਲੱਗੇ ਆ, ਤੁਹਾਡੀਆਂ ਜ਼ਿੰਮੇਵਾਰੀਆਂ ਹੋਣਗੀਆਂ। ਨਾਮ ਅਨਾਉਂਸ ਕਰਨ ਤੋਂ ਪਹਿਲਾਂ ਉਹਨਾਂ ਨੇ ਇੱਕ ਤੰਜ ਵੀ ਕੱਸਿਆ ਸੀ ਕਿ ਵੇਖਿਓ ਕਿਤੇ ਕਿਰਦਾਰ ਦੇ ਵਿੱਚ ਖੋਟ ਨਾ ਹੋਵੇ ਤੁਹਾਡੇ, ਇਹ ਫਿਰ ਜ਼ਿੰਮੇਵਾਰੀਆਂ ਦੇਣ ਲੱਗੇ ਆ। ਤਾਂ ਅਮਰਜੀਤ ਸਿੰਘ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਖਾਲਸਾ, ਵਾਹਿਗੁਰੂ ਫਤਿਹ।
ਜਿਹੜੇ ਚਿਹਰੇ ਚੁਣੇ ਆ, ਕਿਰਦਾਰ ਦੀ ਤੁਸੀਂ ਗੱਲ ਕੀਤੀ ਸੀ, ਪਹਿਲੋਂ ਪਛਾਣੇ ਤੁਸੀਂ ਸਾਰਿਆਂ ਦੇ ਕਿਰਦਾਰ ਕਿ ਠੀਕ ਆ ਸਾਰੇ?
ਬਿਲਕੁਲ ਜੀ, ਕਾਫੀ ਚਿਰਾਂ ਤੋਂ ਸਾਡੇ ਨਾਲ ਉਹ ਫਿਰ ਰਹੇ ਆ ਤੇ ਮੈਂ ਬੇਨਤੀ ਦੁਬਾਰਾ ਵੀ ਇਹ ਕੀਤੀ ਹੈ ਕਿ ਸਾਨੂੰ ਪਿਛੋਕੜ ਬਾਰੇ ਪਤਾ ਨਹੀਂ ਹੁੰਦਾ, ਉਹ ਆਪਣਾ ਪਿਛੋਕੜ ਆਪ ਹੀ ਫੇਰ ਕੇ ਉਹਨੂੰ, ਕਿਉਂਕਿ ਵੇਖੋ, ਦਿਲੋਂ ਮੁਹੱਬਤ ਜਿੰਨੇ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਸਾਨੂੰ ਉਹਨਾਂ ਲੋਕਾਂ ਦੀ ਲੋੜ ਨਹੀਂ। ਮੈਂ ਪਹਿਲੇ ਦਿਨ ਵੀ ਇਹੋ ਤੁਹਾਨੂੰ ਪਤਾ ਅਪੀਲ ਕੀਤੀ ਸੀ ਇੱਥੇ, ਕਿਉਂਕਿ ਉਹ ਆਉਣ ਜਿਹੜੇ 1000 ਬੰਦੇ 'ਚ ਵੀ ਬੋਲਦੇ ਉਹਨਾਂ ਨੂੰ ਕੋਈ ਕਿੰਤੂ ਪਰੰਤੂ ਨਾ ਕਰ ਸਕੇ, ਉਹਨਾਂ ਦੇ ਮੁੜ ਕੇ ਸਵਾਲ ਨਾ ਉੱਠ ਸਕਣ। ਸੇਵਾਦਾਰ ਦਾ ਭਾਵ ਇਹੋ ਹੀ ਹੁੰਦਾ, ਸਾਡੇ ਜਥੇਦਾਰ ਸਿੰਘ ਸਾਹਿਬ ਇਹੋ ਜਿਹੇ ਹੁੰਦੇ ਸੀ। ਅੱਜ ਠੀਕ ਆ, ਗਿਰਾਵਟ ਆ ਗਈ ਹੈ, ਵੱਖਰੀ ਗੱਲ ਆ, ਕਿਉਂਕਿ ਮੈਂ ਤੁਹਾਨੂੰ ਪਹਿਲੋਂ ਪੰਕਤੀ ਦੱਸ ਚੁੱਕਾ ਗੁਰਬਾਣੀ ਦੀ, ਕਿਉਂਕਿ ਸਾਡੇ ਉਹ ਜਥੇਦਾਰ ਨਹੀਂ ਰਹੇ, ਗਿਰਾਵਟਾਂ ਆ ਗਈਆਂ। ਅੱਜ ਕੀ ਜਥੇਦਾਰਾਂ ਦਾ ਹਾਲ ਹੈ ਤੁਹਾਨੂੰ ਪਤਾ, ਕਿਉਂਕਿ ਉਹ 20-20 ਸਾਲ ਤੋਂ ਨੌਕਰੀ ਕਰ ਰਹੇ ਤੇ ਅੱਜ ਉਹਨਾਂ ਤੇ ਕਿਹੋ ਜਿਹੇ ਇਲਜ਼ਾਮ ਲੱਗ ਰਹੇ ਆ, ਕੌਮ ਦੀ ਹਿੱਤ ਵੀ ਨਹੀਂ ਵੇਖੇ ਜਾਂਦੇ ਵੀ ਕੌਮ ਦੀ ਕਿੱਡੀ ਬਦਨਾਮੀ ਹੈ ਇਸ ਗੱਲ 'ਚ। ਇੱਕ ਜਥੇਦਾਰ ਅਕਾਲ ਤਖਤ ਤੇ ਕਿਹੋ ਜਿਹੇ ਇਲਜ਼ਾਮ ਲੱਗ ਰਹੇ ਆ। ਮੈਂ ਇਹੀ ਬੇਨਤੀ ਕੀਤੀ ਆ ਕਿ ਆਪਾਂ ਕੁਛ ਵੱਖਰਾ ਕਰਕੇ ਵਿਖਾਉਣਾ।
ਇਲਜ਼ਾਮ ਸਾਬਤ ਨਹੀਂ ਨਾ ਹੋਏ, ਇਲਜ਼ਾਮ ਲਗਾ ਦੇਣਾ ਤੇ ਕੋਈ ਵੱਖਰੀ ਗੱਲ ਹੁੰਦੀ, ਸਾਬਤ ਕਰਨਾ ਹੋਰ ਗੱਲ।
ਵੇਖੋ ਜੀ, ਉਹਦੀ ਅਕਸਰ ਨੂੰ ਢਾਹ ਤੇ ਲਾ ਦਿੰਦੇ ਆ, ਸਾਡੀ ਕੌਮ ਨੂੰ ਵੀ ਇਹਦੇ ਨਾਲ ਢਾਹ ਲੱਗਦੀ ਹੈ। ਇੱਕ ਜਥੇਦਾਰ ਬਹੁਤ ਮਹਾਨ ਹਸਤੀ ਆ ਸਾਡੀ, ਸਭ ਤੋਂ ਸੁਪਰੀਮ ਆ, ਉਹਦਾ ਜਿਹੜਾ ਸੇਵਾਦਾਰ ਹੈ ਉੱਤੇ 40 ਸਾਲ ਜਾਂ 30 ਸਾਲ ਬਾਅਦ ਉਹ ਸਰਵਿਸ ਕਰਦੇ ਨੂੰ ਹੋਣ ਤੇ ਉੱਤੇ ਇਲਜ਼ਾਮ ਲੱਗਣ ਤੇ ਕਿੱਡੀ ਘਟੀਆ ਗੱਲ ਹੈ। ਉਹ ਕੌਮ ਵਾਸਤੇ ਵੀ ਆ, ਸਾਬਤ ਹੋਣ ਚਾਹੇ ਨਾ ਹੋਣ ਉਹ ਵੱਖਰੀ ਗੱਲ ਆ। ਜ਼ਰੂਰੀ ਸਾਬਤ ਇੱਕ ਉੱਤੇ ਭਾਵੇਂ ਝੂਠਾ ਲਾਤਾ ਜਾਂ ਸੱਚਾ ਲਾਤਾ।
ਕਿਵੇਂ ਚੱਲੂਗੀ? ਵਾਰਸ ਪੰਜਾਬ ਦੇ ਜਥੇਬੰਦੀ ਨੂੰ ਬੈਨ ਕਰ ਦਿੱਤਾ ਗਿਆ ਸੀ, ਹੁਣ Akali Dal Waris Punjab De ਪਾਰਟੀ ਤੌਰ ਤੇ ਵਿਚਰ ਰਹੇ ਹੋ ਤੁਸੀਂ ਲੋਕਾਂ ਦੇ ਵਿੱਚ। ਅਚਾਨਕ ਬਦਲਾਅ, ਮੈਂ ਬਾਪੂ ਜੀ ਨੇ ਇਹ ਗੱਲ ਕੀਤੀ ਸੀ, ਇੱਕ ਅਚਾਨਕ ਬਦਲਾਅ ਇੱਕ ਧਾਰਮਿਕ ਵਿੰਗ ਤੋਂ ਸਿਆਸੀ ਵਿੰਗ ਵਾਲੇ ਪਾਸੇ ਆਉਣਾ।
ਵੇਖੋ ਜੀ, ਇਹ ਅਚਾਨਕ ਬਦਲਾਅ ਨਹੀਂਗਾ। ਸਾਡੀ ਕੌਮ ਦਾ ਤੇ ਮੀਰੀ ਪੀਰੀ ਤੋਂ ਸ਼ੁਰੂ ਹੋਇਆ, ਰਾਜ ਬਿਨਾਂ ਨੇ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜਿਸ ਰਾਜ ਦੇ ਵਿੱਚ ਧਰਮ ਨਹੀਂਗਾ ਉਹ ਰਾਜ ਬਰਬਾਦ ਹੁੰਦਾ, ਕਿਉਂਕਿ ਤੁਹਾਡੇ ਕੋਲ ਮਿਸਾਲ ਆ ਮਹਾਰਾਜਾ ਰਣਜੀਤ ਸਿੰਘ ਦੀ। ਤੇ ਜਿੱਥੇ ਧਰਮ ਆ ਰਾਜ ਦੇ ਵਿੱਚ, ਉਹ ਰਾਜ ਕਦੀ ਬਰਬਾਦ ਨਹੀਂ ਹੁੰਦਾ, ਹਜ਼ਾਰਾਂ ਸਾਲ ਬਾਅਦ ਹੀ ਮਿਸਾਲਾਂ ਦਿੱਤੀਆਂ ਜਾਂਦੀਆਂ। ਕਿਉਂਕਿ ਸਿਕੰਦਰ ਪੋਰਸ ਹੁਣਾਂ ਦੀਆਂ ਵੀ ਤੁਸੀਂ ਕਹਾਣੀਆਂ ਸੁਣੀਆਂ ਹੋਣਗੀਆਂ, ਕਿਉਂਕਿ ਉਹਨਾਂ ਲੋਕਾਂ 'ਚ ਰਾਜਾ ਜਨਕ ਹੁਣਾਂ ਦੇ ਅੱਜ ਤੱਕ ਸਾਡੇ ਗੁਰੂ ਗ੍ਰੰਥ ਸਾਹਿਬ 'ਚ ਉਹਨਾਂ ਦਾ ਜ਼ਿਕਰ ਆ ਰਿਹਾ। ਜੇ ਧਰਮ ਦੇ ਨਾਲ ਰਾਜ ਚੱਲਦਾ ਨਾ, ਉਹ ਰਾਜ ਸਦਾ ਬਰਕਰਾਰ ਰਹਿੰਦਾ।
ਕਿਵੇਂ ਜਾਓਗੇ ਲੋਕਾਂ 'ਚ ਇਹ ਆਵਾਜ਼ ਲੈ ਕੇ ਕਿ ਇੱਕ ਰਾਜਨੀਤਿਕ ਪਾਰਟੀ, ਇੱਕ ਖੇਤਰੀ ਪਾਰਟੀ ਲੈ ਕੇ ਆਏ ਹੋ ਤੁਸੀਂ, ਨਵੇਂ ਚਿਹਰੇ ਆ ਸਾਰੇ, ਸਿਆਸਤ ਤੋਂ ਤੁਸੀਂ ਕੋਹਾਂ ਦੂਰ ਸੀ ਮੈਨੂੰ ਲੱਗਦੇ, ਬੇਸ਼ੱਕ ਸਿਆਸਤ ਹੱਡਾਂ ਦੇ ਵਿੱਚ ਸੀ ਪਰ ਸਿਆਸਤ ਤੋਂ ਫਿਰ ਵੀ ਕੋਹਾਂ ਦੂਰ ਰਹੇ, ਪਰ ਇੱਕ ਨਵੀਂ ਸਿਆਸਤ ਲੈ ਕੇ ਪੰਜਾਬ 'ਚ ਵਿਚਰਨਾ ਹੁਣ।
ਵੇਖੋ ਜੀ, ਅਸੀਂ ਸਭ ਤੋਂ ਪਹਿਲਾਂ ਜਤਿੰਦਰ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਤੁਰੇ ਹਾਂ, ਉਹਨਾਂ ਨੇ ਸਾਡਾ ਬੇੜਾ ਬੰਨੇ ਲਾਉਣਾ ਵਾ। ਸਿਆਸਤ ਪਰਮੇਸ਼ਰ ਦੇ ਜੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਜੇ ਅਸੀਂ ਸੱਚੇ ਹਾਂ ਤੇ ਲੋਕਾਂ ਨੇ ਐਟੋਮੈਟਿਕ ਸਾਡੇ ਨਾਲ ਹੋਣਾ। ਜਿੱਦਣ ਅਸੀਂ ਅਕਾਲ ਤਖਤ ਤੋਂ ਅਰਦਾਸ ਕਰ, ਕਿਹੜੀ ਸਾਡੇ ਕੋਲ ਕੋਈ ਪਾਰਟੀ ਸੀ?
ਵੇਖੋ ਤੁਹਾਡੇ ਸਾਹਮਣੇ ਤੁਸੀਂ ਨਾਲ ਰਹੇ ਸਾਡੇ, ਕਿੰਨਾ ਸਾਡੇ ਨਾਲ ਇਕੱਠ ਹੁੰਦੇ ਰਹੇ, ਕਿਸੇ ਨੂੰ ਸ਼ਰਾਬ ਤੱਕ ਨਹੀਂ ਦਿੱਤੀ ਗਈ। ਅਸੀਂ ਸਾਰੀਆਂ ਉਹ ਪੁਰਾਣੇ ਸਿਆਸੀ ਜਿਹੜੀ ਸੀ ਨਾ, ਉਹਨਾਂ ਨੂੰ ਝੁਠਲਾਇਆ, ਕਿਸੇ ਨੂੰ ਤੇਲ ਤੱਕ ਨਹੀਂ ਦਿੱਤਾ ਗਿਆ। ਆਪਣੀ ਸੇਵਾ ਲੋਕ ਆਪ ਕਰਦੇ ਰਹੇ ਆ, ਨਾ ਕੋਈ ਕਿਸੇ ਨੇ ਸ਼ਰਾਬ, ਮੈਂ ਸ਼ਰਾਬੀ ਬੰਦਾ ਨਹੀਂ ਵੇਖਿਆ ਆਪਣੇ ਨਾਲ। ਪਿਉਣੀ ਤਾਂ ਬੜੀ ਦੂਰ ਦੀ ਗੱਲ ਆ, ਅਸੀਂ ਵਿਚਰਦੇ ਰਹੇ ਨਾ, ਜਿੰਨਾ ਵੀ ਭਾਵੇਂ 1000 ਬੰਦਾ ਹੁੰਦਾ, ਕਦੀ ਸ਼ਰਾਬੀ ਬੰਦਾ ਨਹੀਂ ਸਾਡੇ ਵਿੱਚ ਹੁੰਦਾ।
ਸਿਆਸਤ ਤੇ ਚੱਲਦੀ ਨਸ਼ਿਆਂ ਤੋਂ, ਵੈਸੇ ਆਮ ਹੀ ਕਹਿ ਦਿੰਦੇ ਕਿ ਸਿਆਸਤ ਦੇ ਵਿੱਚ ਪਿੰਡਾਂ ਵਾਲੇ ਵੀ ਕਹਿ ਦਿੰਦੇ ਕਿ ਸਾਨੂੰ ਸ਼ਰਾਬ ਚਾਹੀਦੀ, ਵੋਟਾਂ ਹੀ ਫਿਰ ਪਾਉਣੀਆਂ। ਕਿਵੇਂ ਚੱਲੋਗੇ ਫਿਰ ਤੁਸੀਂ?
ਵੇਖੋ ਜੀ, ਇਹ ਗੱਲ ਨਹੀਂ, ਅਸੀਂ ਤੇ ਵੇਖ ਲਿਆ ਕਿ ਤੁਹਾਡੇ ਸਾਹਮਣੇ ਦੋ ਸ਼ੀਟਾਂ ਸਾਨੂੰ ਮਿਲੀਆਂ ਵਾ, ਬਿਨਾਂ ਨਸ਼ੇ ਤੋਂ ਮਿਲੀਆਂ।
ਬਿਲਕੁਲ ਮਿਸਾਲ ਆਏ।
ਗਾਂਹ ਵੀ ਅਸੀਂ ਇਹੋ ਹੀ ਕੋਸ਼ਿਸ਼ ਕਰਾਂਗੇ,
ਕਿਉਂਕਿ ਸਿਆਸਤ ਹੀ ਹੋਊਗੀ।
ਗੁਰੂ ਗ੍ਰੰਥ ਸਾਹਿਬ ਸਨਮੁਖ ਹੈ ਸਾਡੇ, ਅਸੀਂ ਇਹੋ ਹੀ ਬੇਨਤੀ ਕਰਦੇ, ਸਭ ਤੋਂ ਵੱਧ ਤਾਂ ਹੀ ਇਹੋ ਬੇਨਤੀ ਕਰਨੀ ਵੀ ਕਿਰਦਾਰ ਵਾਲੇ ਲੋਕ ਆਓ ਜੇ ਪੰਜਾਬ ਬਚਾਉਣਾ ਤੇ। ਸਾਡਾ ਮਿਸ਼ਨ ਕੀ ਆ? ਪੰਜਾਬ ਬਚਾਓ, ਪੰਥ ਬਚਾਓ। ਜੇ ਪੰਥ ਬਚਦਾ, ਸਾਡਾ ਬੱਚੇ ਜਿਹੜੇ ਅੰਮ੍ਰਿਤਧਾਰੀ ਹੁੰਦੇ ਆ, ਤੇ ਆਪੇ ਹੀ ਸਾਡਾ ਪੰਜਾਬ ਬਚ ਗਿਆ, ਉਹ ਸਰਿੰਜਾਂ ਛੱਡਣਗੇ। ਕਬੀਰ ਜੀ ਕਹਿੰਦੇ, ਜਹਾਂ ਗਿਆਨ ਤਹਾਂ ਧਰਮ ਹੈ, ਜਹਾਂ ਝੂਠ ਤਹ ਪਾਪ। ਜਦੋਂ ਗਿਆਨਵਾਨ ਬੱਚੇ ਬਣਨਗੇ ਤੇ ਆਪੇ ਉਹਨਾਂ ਨਸ਼ੇ ਛੱਡਣਗੇ, ਉਹਨਾਂ ਨੂੰ ਸੋਝੀ ਹੋਵੇਗੀ। ਜਿੰਨਾ ਚਿਰ ਅਗਿਆਨਤਾ, ਓਨਾ ਚਿਰ ਹੀ ਸਾਡਾ ਪੰਜਾਬ ਵੀ ਰੁੜਦਾ ਰਹੇਗਾ ਤੇ ਪੰਥ ਵੀ ਰੁੜਦਾ ਰਹੇਗਾ।
ਡਿਬਰੂਗੜ੍ਹ ਦੇ ਨੌਜਵਾਨਾਂ ਦਾ ਹਾਲਾਤ ਕਿਵੇਂ ਦੇ ਆ? ਮਿਲੇ ਹੋ ਹੁਣ ਕੁਝ ਦਿਨਾਂ ਦੇ ਵਿੱਚ ਜਾਂ ਮਹੀਨੇ 2 ਮਹੀਨਿਆਂ ਦੇ ਵਿੱਚ, ਕੋਈ ਸੁਨੇਹਾ ਉਹਨਾਂ ਦਾ?
ਹਾਂਜੀ, ਅਜੇ ਕੱਲ੍ਹ ਹੀ ਫੋਨ ਤੇ ਉਹ ਗੱਲ ਹੋਈ ਸੀ, ਬਹੁਤ ਚੜ੍ਹਦੀ ਕਲਾ ਜੇ, ਕੋਈ ਗੱਲ ਨਹੀਂ ਕਿ ਲੱਥੀ ਚੜ੍ਹੀ ਨਹੀਂ ਉਹਨਾਂ ਨੂੰ। ਹਾਂ, ਚੜ੍ਹਦੀ ਕਲਾ ਜੀ, ਹਾਂ। ਕਿਉਂ
ਖੁਸ਼ ਆ ਇਹ ਪਾਰਟੀ ਬਣਨ ਤੋਂ ਬਾਅਦ ਦੇ ਵਿੱਚ ਸਾਰਿਆਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ?
ਹਾਂਜੀ ਹਾਂਜੀ, ਬਿਲਕੁਲ ਖੁਸ਼ੀ ਕਿ ਬਹੁਤ ਬੰਦੇ ਵਧੀਆ ਹੋਏ, ਚਲੋ ਤੇ ਹੈ ਵੀ ਆ। ਹੁਣ ਵੇਖੋ ਜਤਿੰਦਰ ਜੀ, ਉਹ ਪਿਛਲਾ ਜੰਗ ਨਹੀਂ ਰਹਿ ਗਿਆ, ਇੱਥੇ ਲੋਕਤੰਤਰ ਆ। ਜੇ ਅਸੀਂ ਕੌਮ ਦੀ ਗੱਲ ਕਰਨੀ ਹੈ ਨਾ ਕੋਈ, ਤੇ ਜਿੰਨਾ ਚਿਰ ਲੋਕ ਸ਼ਕਤੀ ਸਾਡੇ ਕੋਲ ਨਹੀਂ, ਨਹੀਂ ਗੱਲ ਕਰ ਸਕਦੇ। ਕਿਉਂਕਿ ਮੇਰਾ ਬਾਬੇ ਗੁਰਬਚਨ ਸਿੰਘ ਮਾਣੋ ਚਾਹਲ ਨਾਲ ਬੜਾ ਲੰਮਾ ਸਮਾਂ ਚੱਲਣ ਦਾ ਮੈਨੂੰ ਮੌਕਾ ਮਿਲਿਆ। ਉਹਨਾਂ ਨੇ ਵੀ ਇਹੋ ਹੀ ਸੋਚ ਸੋਚੀ ਸੀ, ਪਰ ਉਹਨਾਂ ਦੀ ਵੀ ਪਾਸ ਨਹੀਂ ਹੋਣ ਦਿੱਤੀ ਕਿ ਤੁਹਾਡੀ ਗੱਲ ਸਹੀ ਹੈ ਕਿ ਸਾਨੂੰ ਬੜੀਆਂ ਔਕੜਾਂ ਆਉਣੀਆਂ।
ਤੇ ਬਾਬਾ ਮਾਣੋ ਚਾਹਲ ਦੀ ਗੱਲ ਕਰਦੇ ਹੋ ਤੇ ਸੰਘਰਸ਼ ਦੇ ਪੰਧੀ ਰਹੇ ਆ ਉਹ, ਤੇ ਖਾਲਿਸਤਾਨ ਦੇ ਪੰਧੀ ਰਹੇ ਆ, ਖਾਲਸੇ ਰਾਜ ਦੇ ਪੰਧੀ ਆ, ਇਹ ਪਾਰਟੀ ਵੀ ਉਹ ਪੰਧੀ ਹੋ?
ਵੇਖੋ ਜੀ, ਇਹ ਤੇ ਹੁਣ ਹਜ਼ਾਰਾਂ ਹੀ ਸਾਡਾ ਗੁਰਦੁਆਰਾ ਵਾ, ਰੋਜ਼ ਦੁਰਾ ਬਣਿਆ ਰਾਜ ਕਰੇਗਾ ਖਾਲਸਾ, ਮੰਨਦੇ ਜੇ? ਵੇਖੋ, ਕੋਈ ਵੀ ਚੀਜ਼ ਹੈ ਨਾ ਜਿਹੜੀ, ਉਹਦੀ ਸ਼ੁਰੂਆਤ ਜਿਹੜੀ ਹੈ ਨਾ, ਪਹਿਲੋਂ ਤੁਹਾਡਾ ਮੁੱਢ ਆ ਪੰਥਕ। ਜੇ ਅਸੀਂ ਪੰਥਕ ਆ ਤੇ ਹੋਰ ਕਿਤੇ ਚੱਲ ਸਕਦੇ, ਨਹੀਂ ਤੇ ਨਹੀਂ ਚੱਲ ਸਕਦੇ।
ਸਰਦਾਰ ਅਮਰਜੀਤ ਸਾਡੇ ਨਾਲ ਸੀ, ਉਹਨਾਂ ਨੇ ਵਿਸਥਾਰ ਚ ਦੱਸਤਾ ਕਿ ਪਾਰਟੀ ਕਿਵੇਂ ਦੀ ਹੋਊਗੀ। ਜੱਲੂਪੁਰ ਖੈੜਾ ਦੇ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਆ, ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੇਂਦਰ ਬਿੰਦੂ ਬਣ ਚੁੱਕਾ ਸੀ, ਧਾਰਮਿਕ ਵਿੰਗ ਦਾ ਕੇਂਦਰ ਬਿੰਦੂ ਸੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪਹੁੰਚੇ ਸੀ, ਤੇ ਉਹ ਤੋਂ ਬਾਅਦ ਦੇ ਵਿੱਚ ਪੰਜਾਬ ਹੀ ਨਹੀਂ, ਪੂਰੇ ਦੇਸ਼ ਦੀਆਂ ਨਹੀਂ, ਦੁਨੀਆ ਭਰ ਦੀਆਂ ਨਜ਼ਰਾਂ ਕਿਤੇ ਨਾ ਕਿਤੇ ਇਧਰਲੇ ਪਾਸੇ ਵਾਲੇ ਪਾਸੇ ਲੱਗ ਗਈਆਂ ਸੀ ਤੇ ਦੁਨੀਆ ਭਰ ਦਾ ਮੀਡੀਆ ਇਸ ਗੁਰਦੁਆਰਾ ਸਾਹਿਬ ਵਾਲੇ ਪਾਸੇ ਤੁਰ ਪਿਆ ਸੀ।
ਸਵਾਲ ਜਵਾਬ ਵੀ ਹੋਏ, ਗੱਲਾਂ ਬਾਤਾਂ ਵੀ ਹੋਈਆਂ, ਖਾਲਸੇ ਰਾਜ ਦੇ ਪੰਧੀ ਬਣੇ ਰਹੇ, ਉਹ ਗੱਲ ਕਰਦੇ ਰਹੇ। ਅੱਜ ਪਾਰਟੀ ਲੈ ਕੇ ਆਏ ਆ, ਉਹਦੇ ਪ੍ਰਧਾਨ ਵੀ ਭਾਈ ਅੰਮ੍ਰਿਤਪਾਲ ਸਿੰਘ ਹੀ ਆ, ਉਸ ਪਾਰਟੀ ਦੇ ਪ੍ਰਧਾਨ ਉਹ ਖੁਦ ਆਪ ਆ। ਤੇ ਨਾਲ ਅਗਲੇ ਪਾਸੇ ਜਿਹੜੀਆਂ ਹੁਣ ਸੇਵਾਦਾਰੀ ਦਿੱਤੀਆਂ ਗਈਆਂ, ਖਾਸ ਕਰਕੇ ਅੰਮ੍ਰਿਤਸਰ ਜੇ ਮੁੱਖ ਸੇਵਾਦਾਰ ਦੀ ਗੱਲ ਕਰਦੇ ਆ, ਜਿਵੇਂ ਅੰਮ੍ਰਿਤਸਰ ਸ਼ਹਿਰੀ ਦੇ ਵਿੱਚ ਲਾਇਆ ਗਿਆ ਵਾ, ਉਹਦੇ ਵਿੱਚ ਸਰਦਾਰ ਅਮਨਦੀਪ ਸਿੰਘ ਆ, ਜਿਹੜੇ ਅਕਸਰ ਹੀ ਸਟੇਜ ਦੇ ਉੱਤੇ ਬਾਪੂ ਜੀ ਦੇ ਨਾਲ ਹੁੰਦੇ ਸੀ। ਅਮਨਦੀਪ ਸਿੰਘ ਨੂੰ ਮੁੱਖ ਸੇਵਾਦਾਰ ਲਗਾਇਆ ਗਿਆ ਵਾ। ਭਾਈ ਸ਼ਮਸ਼ੇਰ ਸਿੰਘ ਪੱਧਰੀ, ਭਾਈ ਭੁਪਿੰਦਰ ਸਿੰਘ ਗਦਲੀ, ਭਾਈ ਹਰਜੀਤ ਸਿੰਘ ਪੁਰੇਵਾਲ ਤੇ ਭਾਈ ਪਰਵਿੰਦਰ ਸਿੰਘ, ਇਹਨਾਂ ਨੂੰ ਵੀ ਸੇਵਾਦਾਰੀਆਂ ਦਿੱਤੀਆਂ ਗਈਆਂ ਵਾ। ਇਹਨਾਂ ਦੇ ਨਾਲ ਨਾਲ ਭਾਈ ਕੁਲਬੀਰ ਸਿੰਘ ਗੰਡੀਵਿੰਡ, ਉਹਨਾਂ ਨੂੰ ਇਹ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਵਾ। ਇਹ ਸ਼ਹਿਰੀ ਦੀਆਂ ਵਾ। ਜੇ ਆਪਾਂ ਦਿਹਾਤੀ ਦੀ ਗੱਲ ਕਰੀਏ, ਦਿਹਾਤੀ ਦੇ ਵਿੱਚ ਮੁੱਖ ਸੇਵਾਦਾਰ ਸਰਦਾਰ ਗੁਰਲਾਲ ਸਿੰਘ ਨੂੰ ਲਾਇਆ ਗਿਆ ਵਾ। ਉਹਨਾਂ ਦੇ ਨਾਲ ਸਰਬਜੀਤ ਸਿੰਘ ਖਾਨਪੁਰ, ਸਰਦਾਰ ਗੁਰਪ੍ਰੀਤ ਸਿੰਘ ਟਪਈਆ, ਸਰਦਾਰ ਸੁਰਿੰਦਰਪਾਲ ਸਿੰਘ ਤਾਲਪੁਰਾ, ਸਰਦਾਰ ਨਾਥਵਿੰਦਰ ਸਿੰਘ ਫੌਜੀ, ਬਾਬਾ ਵਿਵੇਕ ਸਿੰਘ। ਇਹ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਤੇ ਨਾਲ ਸੇਵਾਦਾਰ ਕਿਹਾ ਗਿਆ, ਸੇਵਾਦਾਰ ਤੇ ਮੁੱਖ ਸੇਵਾਦਾਰ। ਮੁੱਖ ਸੇਵਾਦਾਰ ਇੱਕ ਲੱਗਾ ਹੋਇਆ, ਅਗਲੇ ਪਾਸੇ ਪੰਜ ਸੇਵਾਦਾਰ ਦਿੱਤੇ ਗਏ ਆ। ਵੇਖਦੇ ਆ ਇਹ ਸੇਵਾਦਾਰੀਆਂ ਕਾਇਮ ਰੱਖਣ ਵਾਸਤੇ ਵਾਰਸ ਪੰਜਾਬ ਦੇ, ਜਿਹੜਾ Akali Dal Waris Punjab ਦੇ ਜਥੇਬੰਦੀ, ਜਿਹਦਾ ਕਿ ਮੁੱਢ ਕੁਝ ਦਿਨ ਪਹਿਲਾਂ ਮੁਕਤਸਰ ਸਾਹਿਬ ਦੀ ਧਰਤੀ ਤੋਂ ਬੱਧਾ, ਉਹ ਤੋਂ ਬਾਅਦ ਵਿੱਚ ਪਲੇਠੀ ਮੀਟਿੰਗ ਅੰਮ੍ਰਿਤਸਰ ਦੇ ਭਾਈ ਗੁਰਦਾਸ ਹਾਲ ਦੇ ਵਿੱਚ ਹੁੰਦੀ ਆ। ਅੱਜ ਵੱਡੀ ਮੀਟਿੰਗ ਜਿਹੜੀ ਸੀ, ਜਿਹਦੇ ਵਿੱਚ ਅੰਮ੍ਰਿਤਸਰ ਦੇ, ਦਿਹਾਤੀ ਦੇ ਤੇ ਸ਼ਹਿਰੀ ਦੇ ਪ੍ਰਧਾਨਗੀਆਂ ਚੁਣੀਆਂ ਗਈਆਂ, ਸੇਵਾਦਾਰ ਤੇ ਮੁੱਖ ਸੇਵਾਦਾਰ ਲਾਏ ਗਏ ਆ। ਅਗਲੀ ਐਕਟੀਵਿਟੀ ਵੇਖਦੇ ਆ Akali Dal Waris Punjab ਦੇ ਤੇ ਕੀ ਹੁੰਦੀ ਆ। ਕੀ ਪੂਰੇ ਪੰਜਾਬ ਦੀ ਲਾਮਬੰਦੀ 2027 ਤੋਂ ਪਹਿਲਾਂ ਪਹਿਲਾਂ ਹੋ ਜਾਊਗੀ? ਇਹ ਤੋਂ ਪਹਿਲਾਂ ਹੋ ਸਕਦਾ ਵਾ ਕਿ ਜਿਹੜੀ ਐਸਜੀਪੀਸੀ ਚੋਣਾਂ ਵੀ ਹੋਣਗੀਆਂ, ਐਸਜੀਪੀਸੀ ਚੋਣਾਂ ਦੇ ਵਿੱਚ ਕਿਹੋ ਜਿਹੀ ਲਾਮਬੰਦੀ ਕਰਕੇ Akali Dal Waris Punjab ਦੇ ਅੱਗੇ ਪਾਸੇ ਵਧਦਾ ਤੇ 2027 ਕੀ ਟੇਕ ਹੁੰਦੀ ਆ Akali Dal Waris Punjab ਦੇ ਜਥੇਬੰਦੀ ਦੀ ਕਿ 2027 ਦੇ ਵਿੱਚ ਇੱਕ ਵੱਡੀ ਟੱਕਰ ਦੇਣ ਵਾਸਤੇ, ਕਿਉਂਕਿ ਵੱਡੀਆਂ ਸਿਆਸੀ ਪਾਰਟੀ ਦੀ ਗੱਲ ਕਰਦੇ ਆ, ਉਹਦੇ ਵਿੱਚ ਅਕਾਲੀ ਦਲ ਬਾਦਲ ਵੱਡੀ ਜਮਾਤ ਆ, ਅਕਾਲੀ ਦਲ ਅੰਮ੍ਰਿਤਸਰ ਵੱਡੀ ਜਮਾਤ ਆਪਾਂ ਕਹਿ ਸਕਦੇ ਆ, ਕਾਂਗਰਸ ਆ, ਆਮ ਆਦਮੀ ਪਾਰਟੀ ਆ, ਬੀਜੇਪੀ ਆ, ਇਹ ਵੱਡੀਆਂ ਸਿਆਸੀ ਧਿਰਾਂ ਵਾ। ਕੀ Akali Dal Waris Punjab ਦੇ ਜਥੇਬੰਦੀ ਸੀ ਜਿਹੜੀ ਇਸ ਟਾਈਮ ਦੇ ਉੱਤੇ ਸਿਆਸੀ ਪਾਰਟੀ ਬਣ ਚੁੱਕੀ ਆ, ਕਿੰਨੀ ਕੁ ਵੱਡੀ ਟੱਕਰ ਦਿੰਦੀ ਆ 2027 ਦੇ ਵਿੱਚ?